ਕਿਸਾਨ ਦੋਸਤੋ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਸੱਤ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਤਾਪਮਾਨ ਵਧਣਾ ਸ਼ੁਰੂ ਹੋ ਜਾਏਗਾ, ਚਾਲੀ ਡਿਗਰੀ ਤੋਂ ਪਾਰ ਤਾਪਮਾਨ ਜਾਏਗਾ। ਚਾਲੀ ਡਿਗਰੀ ਤੋਂ ਪੰਜਾਬ ਹਰਿਆਣਾ ਦੇ ਕੁਝ ਹਿੱਸੇ ਦੇ ਵਿੱਚ ਤਾਪਮਾਨ ਬਿਆਲੀ ਡਿਗਰੀ ਤੱਕ ਵੀ ਜਾ ਸਕਦਾ ਹੈ। ਤੇ ਸੱਤ ਤਰੀਕ ਤੋਂ ਲੈ ਕੇ ਅਗਲੇ ਚਾਰ ਪੰਜ ਦਿਨ ਪੰਜਾਬ ਦੇ ਵਿੱਚ ਹੀਟ ਵੇਵ ਚੱਲੇਗਾ। ਯੈਲੋ ਅਲਰਟ ਜਾਰੀ ਹੋਇਆ, ਤਾਂ ਇਹਦੇ ਕਰਕੇ ਭਾਵੇਂ ਕਿ ਸੱਤ ਤਰੀਕ ਨੂੰ ਪੰਜਾਬ ਦੇ ਭਾਵੇਂ ਕਿ ਸੱਤ ਤਰੀਕ ਨੂੰ ਪੰਜਾਬ ਦੇ ਜਿਹੜੇ ਹੈਗੇ ਆ ਕੁਝ ਹਿੱਸੇ ਫਾਜ਼ਿਲਕਾ, ਸ਼੍ਰੀ ਮੁਕਤਸਰ, ਬਠਿੰਡਾ, ਮਾਨਸਾ, ਬਰਨਾਲਾ, ਇੱਥੋਂ ਹੀਟ ਵੇਵ ਸ਼ੁਰੂ ਹੋਏਗੀ, ਪਰੰਤੂ ਅੱਠ ਨੂੰ ਤੁਸੀਂ ਦੇਖੋ ਕਿ ਹੋਰ ਵੱਧ ਜਾਏਗੀ। ਨੌਂ ਅਤੇ ਦਸ ਅਪ੍ਰੈਲ ਦੋ ਹਜ਼ਾਰ ਪੰਜ ਨੂੰ ਜਿਹੜੀ ਹੀਟ ਵੇਵ ਆ ਪੂਰਾ ਪੰਜਾਬ ਕਵਰ ਕਰ ਲੇਗੀ। ਇਸੇ ਤਰੀਕੇ ਦੇ ਨਾਲ ਹਰਿਆਣਾ ਹੈ, ਹਰਿਆਣੇ ਦੇ ਵਿੱਚ ਵੀ ਪਹਿਲਾਂ ਜਿਹੜਾ ਹੈਗਾ ਹਰਿਆਣੇ ਦੇ ਇਹ ਕੁਝ ਜ਼ਿਲ੍ਹੇ ਕਵਰ ਕਰੇਗੀ, ਫਿਰ ਜਿਹੜਾ ਹੈਗਾ ਇਹ ਅੱਠ ਤਰੀਕ ਤੱਕ ਨੌਂ ਤੱਕ ਜਾਂਦੇ ਜਾਂਦੇ ਇਹ ਜਿਹੜਾ ਹੈਗਾ ਜ਼ਿਆਦਾਤਰ ਹਿੱਸਾ ਜਿਹੜਾ ਹੈਗਾ ਹਿਮਾ ਹਰਿਆਣੇ ਦਾ ਹੀਟ ਵੇਵ ਕਵਰ ਕਰ ਲੇਗੀ। ਤਾਂ ਰਾਜਸਥਾਨ ਦੇ ਵਿੱਚ ਵੀ ਇਹੀ ਹਾਲ ਹੈ, ਹੀਟ ਵੇਵ ਦੀ ਊਸ਼ਣ ਲਹਿਰ ਦੀ ਜਿਹੜੀ ਵਾਰਨਿੰਗ ਹੈਗੀ ਹੈ ਉਹ ਆ ਗਈ ਹੈ। ਇਸੇ ਤਰੀਕੇ ਦੇ ਨਾਲ ਜਦੋਂ ਇਹ ਹੀਟ ਵੇਵ ਵਧੇਗੀ ਤਾਂ ਦਸ ਤਰੀਕ ਤੋਂ ਫਿਰ ਕਈ ਜਗ੍ਹਾ ਤੇ ਤੇਜ਼ ਹਨੇਰੀ ਵੀ ਆ ਸਕਦੀ ਹੈ। ਭਾਵੇਂ ਕਿ ਇੱਕ ਸਿਸਟਮ ਦੇ ਨਾਲ ਕੋਈ ਜਗ੍ਹਾ ਵਰਖਾ ਵੀ ਹੋਏਗੀ, ਪਰੰਤੂ ਗੰਗਾਨਗਰ, ਹਨੂੰਮਾਨਗੜ੍ਹ ਤੇ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਤੱਕ ਦੀ ਤੇਜ਼ ਹਨੇਰੀ ਦੀ ਵਾਰਨਿੰਗ ਆ ਗਈ ਹੈ। ਬਾਕੀ ਆਪਾਂ ਮੌਸਮ ਵਾਲੀ ਵੀਡੀਓ 'ਚ ਗੱਲ